ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ। ਫਿਰ ਉਹ ਅਸ਼ਲੀਲ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ, ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ ਵੀ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹਨੂੰ ਬੰਦ ਕਰਾਓ। ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਇਹਨੇ ਮੈਨੂੰ ਧਮਕੀਆਂ ਮਾਰਨੀ ਸ਼ੁਰੂ ਕਿ ਜਲਦੀ ਕਰੋ। ਫਿਰ ਮੈंने ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ।
ਇਹ ਨੇ ਗੁਰਦੇਵ ਸਿੰਘ, ਵਾਸੀ ਪਿੰਡ ਸੀਹਵਾ, garhshankar, ਉਮਰ ਕਰੀਬ 74 ਸਾਲ, ਜਿਨ੍ਹਾਂ ਦੇ ਇਲਜ਼ਾਮ ਨੇ ਕਿ ਕਰੀਬ 1 ਸਾਲ ਪਹਿਲਾਂ ਉਹਨਾਂ ਨੂੰ ਦੇਰ ਰਾਤ ਕਿਸੇ ਲੜਕੀ ਦੀ ਵੀਡੀਓ ਕਾਲ ਆਈ ਅਤੇ ਉਸਨੇ ਗੱਲਾਂ ਕਰਦੇ ਸਮੇਂ ਅਸ਼ਲੀਲ ਵੀਡੀਓ ਬਣਾ ਲਈ, ਜਿਸ ਤੋਂ ਬਾਅਦ ਸ਼ੁਰੂ ਹੋਇਆ ਬਲੈਕਮੇਲਿੰਗ ਦਾ ਗੰਦਾ ਖੇਲ। ਲੜਕੀ ਦੇ ਵੱਲੋਂ ਵੀਡੀਓ ਨੂੰ ਸੋਸ਼ਲ ਮੀਡੀਆ ਸਾਈਟਸ ਤੇ ਵਾਇਰਲ ਕਰਨ ਦੀ ਧਮਕੀ ਦਿੱਤੀ ਜਾਣ ਲੱਗੀ ਤੇ ਬਜ਼ੁਰਗ ਕੋਲੋਂ ਹੁਣ ਤੱਕ ਲੱਖਾਂ ਰੁਪਏ ਅਕਾਊਂਟਸ ਵਿੱਚ ਟਰਾਂਸਫਰ ਕਰਵਾ ਲਏ ਗਏ। ਗਿਰੋਹ ਤੋਂ ਤੰਗ ਪਰੇਸ਼ਾਨ ਇਸ ਬਜ਼ੁਰਗ ਨੇ ਅੰਤ ਵਿੱਚ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਹੈ ਤੇ ਗਿਰੋਹ ਨੂੰ ਕਾਬੂ ਕਰ ਕਾਰਵਾਈ ਕਰਨ ਦੀ ਗੁਹਾਰ ਲਗਾਈ ਹੈ।
13 ਅਪ੍ਰੈਲ 2023 ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ, ਹੈ ਨਾ, ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ। ਫਿਰ ਉਹ ਅਸ਼ਲੀਲ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ, ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ, ਹੈ ਨਾ। ਫਿਰ ਉਹਨਾਂ ਦੇ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਵੀ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹਨੂੰ ਬੰਦ ਕਰਾਓ। ਇਸ ਵਾਸਤੇ YouTube ਵਾਲਾ ਬੰਦਾ ਹੈ, ਇਹਨੂੰ ਫੋਨ ਕਰਕੇ ਇਹਦੇ ਪਰ ਤੁਸੀਂ ਇਹਨੂੰ ਡਿਲੀਟ ਕਰਾਓ। ਫਿਰ ਉਹਨੇ ਇੱਕ 35,500 ਰੁਪਏ ਦੀ ਮੰਗ ਕੀਤੀ। ਉਹ ਮੈਂ garhshankar ਜਾ ਕੇ ਆਪਣੇ ਬੈਂਕ ਵਿੱਚੋਂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਹ ਜਿਹੜਾ ਇੱਕ ਮੈਨੂੰ ਨਹੀਂ ਪਤਾ ਵੀ ਕੌਣ ਹੈਗੇ, ਕਿਆ ਕਿਹੜੀ ਜੇ ਪੁਲਿਸ ਹੈ ਜਾਂ ਕਿਆ ਹੈ। ਇਹਨੇ ਮੈਨੂੰ ਧਮਕੀਆਂ ਮਾਰਨੀ ਸ਼ੁਰੂ ਕਿ ਜਲਦੀ ਕਰੋ, ਨਹੀਂ ਤਾਂ ਤੁਹਾਨੂੰ ਅਰੈਸਟ ਕਰ ਲਵਾਂਗੇ। ਠੀਕ ਹੈ। ਉਸ ਤੋਂ ਬਾਅਦ ਕਿਆ ਹੋਇਆ ਵੀ ਇਹ ਫਿਰ ਬੰਦੇ, ਮੈਂ ਕਿਹਾ ਜੀ ਇਹ 35,500 ਜਮ੍ਹਾਂ ਕਰਤੇ, ਇਹਨਾਂ ਨੂੰ ਕਰਦੇ ਇਨਫੋਰਮ ਵੀ ਪੈਸੇ ਜਮ੍ਹਾਂ ਹੋ ਗਏ। ਤਾਂ ਉਹ ਬੰਦਾ ਲੱਗਿਆ YouTube ਵਾਲਾ ਕਹਿਣ ਲੱਗਿਆ ਕਿ ਨਹੀਂ ਜੀ, ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ ਰੱਖੀਆਂ ਇੱਕ ਫੋਟੋ ਦੀਆਂ। ਠੀਕ ਹੈ। ਉਹ ਇਸ ਕਰਕੇ ਉਹਨਾਂ ਨੇ ਫਿਰ ਮੇਰੇ ਤੇ 70,000 ਇੱਕ ਜਮ੍ਹਾਂ ਕਰਾਏ, ਕਿਉਂ ਬੈਂਕ ਵਾਲਿਆਂ ਨੇ ਕਹਿਤਾ ਵੀ 1 ਲੱਖ ਜਮ੍ਹਾਂ, ਇਸ ਤੋਂ ਬਾਅਦ ਜ਼ਿਆਦਾ ਪੇਮੈਂਟ ਨਹੀਂ ਦੇ। ਫਿਰ 5000 ਰੁਪਇਆ ਜਾ ਕੇ FDFC ਜਿਹੜਾ ਬੈਂਕ ਦਾ ਅਕਾਊਂਟ ਨੰਬਰ ਤਾ, ਉੱਥੋਂ ਜਾ ਕੇ ਮੈਂ ਨਕਦ ਜਮ੍ਹਾਂ ਕਰਾ ਕੇ ਇਹਨਾਂ ਨੂੰ ਭੇਜਿਆ। ਰਸੀਦ ਮੇਰੇ ਕੋਲ ਹੈਗੀ, ਸਭ ਕੁਛ ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਧਮਕੀ, ਮੈਂ ਫਿਰ ਆ ਗਿਆ ਉੱਥੋਂ। ਤਾਂ ਫਿਰ ਇਹਨਾਂ ਦੀ ਬਾਅਦ ਫਿਰ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ, 5 ਲੱਖ ਦੀ ਸਾਡੀ ਪਾਰਟੀ ਹੈ। ਮੈਂ ਡਰ ਗਿਆ। ਇਹ ਕਹਿੰਦੇ ਹੁਣ ਹੀ ਸਾਨੂੰ 5 ਲੱਖ ਰੁਪਇਆ ਭੇਜੋ। ਠੀਕ ਹੈ। ਉਸ ਤੋਂ ਬਾਅਦ ਕਿਆ ਕੀਤਾ ਮੈਂਨੇ, ਇੱਥੋਂ ਗਿਆ, 4 ਵੱਜ ਗਏ ਥੇ, garhshankar ਇੱਥੇ ਆਇਆ, ਇੱਥੋਂ ਫਿਰ ਵਾਪਸ garhshankar ਪਹੁੰਚਿਆ। ਪਹੁੰਚਣ ਲੱਗਾ ਰਸਤੇ ਵਿੱਚ ਆ, ਫਿਰ ਇਹਨਾਂ ਫੋਨ ਆ ਗਿਆ ਕਿ ਜੀ ਹੁਣ ਤਾਂ 5 ਵੱਜ ਗਏ, ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ, ਫਿਰ ਕੱਲ੍ਹ ਨੂੰ ਕਰ ਦਿਓ। ਤਾਂ ਦੂਸਰੇ ਦਿਨ ਜਾ ਕੇ ਫਿਰ ਮੈंने, ਮੇਰੇ ਕੋਲ ਪੈਸੇ ਨਹੀਂ, 1 ਲੱਖ ਰੁਪਇਆ ਇਹਨਾਂ ਨੂੰ ਭੇਜਿਆ ਮੈंने। ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ। ਫਿਰ ਮੈंने ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ। ਠੀਕ ਹੈ। ਚੱਲ ਪੇਮੈਂਟ ਫਿਰ ਇਹਨਾਂ ਦਾ ਫੋਨ ਆ ਗਿਆ ਵੀ ਜੀ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ, ਇਹ ਤੁਹਾਡੇ ਨਾਲ ਵੀਡੀਓ ਵਾਲੀ ਨਹੀਂ ਹੈ, ਇਹ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ, ਉਹ ਜੈਪੁਰ ਦੀ ਹੈ, ਅਸੀਂ ਉੱਥੇ ਜਾ ਕੇ ਉਹਨੂੰ ਪਕੜਨ ਜਾ ਰਹੇ ਹਾਂ।
ਉੱਥੇ ਜਾ ਕੇ 2 ਘੰਟੇ ਵਿੱਚ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਲੜਕੀ ਅਸੀਂ ਪਕੜ ਲਈ ਹੈ, ਇਹਨੇ ਸੁਸਾਈਡ ਕਰ ਲਿਆ। ਇਹ ਬਾਤ ਹੈ, ਇੱਥੇ ਪੁਲਿਸ ਵਾਲੇ ਖੜ੍ਹੇ ਹੈ, ਮੀਡੀਆ ਵਾਲੇ ਖੜ੍ਹੇ ਹੈ, ਪਬਲਿਕ ਖੜ੍ਹੀ ਹੈ, ਡਾਕਟਰ ਐਂਬੂਲੈਂਸ ਵਾਲੇ ਖੜ੍ਹੇ ਹੈ। ਇਹਨਾਂ ਸਾਰਿਆਂ ਨੂੰ ਪੈਸੇ, ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਪੈਸੇ ਪੂਸੇ ਦੇ ਕੇ ਰਾਜੀ ਕਰ ਲਓ, ਠੀਕ ਹੈ। ਇਹਨਾਂ ਨੇ ਫਿਰ 5 ਲੱਖ ਦੀ ਮੇਰੇ 'ਤੇ ਡਿਮਾਂਡ ਕੀਤੀ। ਮੇਰੇ ਕੋਲ ਪੈਸੇ ਨਹੀਂ ਤੇ ਉਸ ਵੇਲੇ 2.5 ਲੱਖ ਰੁਪਇਆ ਇਹਨਾਂ ਨੂੰ ਪੇਮੈਂਟ ਕਰਤੀ ਮੈਨੇ, ਠੀਕ ਹੈ। ਪੇਮੈਂਟ ਕਰਨੇ ਤੋਂ ਬਾਅਦ ਅਤੇ ਫਿਰ ਬਾਕੀ ਫਿਰ ਡਿਮਾਂਡ 2.5 ਲੱਖ ਦੀ ਹੋਰ ਕਰਦੇ ਰਹੇ, ਕਰਦੇ ਰਹੇ। ਫਿਰ ਮੈਂ ਇਹਨਾਂ ਨੂੰ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਕਿ ਮੈਂ ਬੈਂਕ ਦੇ ਲੋਨ ਅਪਲਾਈ ਕੀਤਾ ਹੋਇਆ, ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਮੈंने ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਵੀ ਬਈ ਮੈਂ ਤਾਂ ਅਣਜਾਣ ਹੀ ਨਹੀਂ ਚੀਜ਼ ਕਿਆ ਹੈ। ਉਹ ਕਹਿੰਦੇ ਇਹ ਤਾਂ ਫਰਾਡ ਕੀਤਾ ਤੇਰੇ ਨਾਲ, ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇੱਦਾਂ ਲੋਕਾਂ ਨੂੰ ਠੱਗਦੇ ਹੈਗੇ। ਤਾਂ ਮੈਨੂੰ ਪਤਾ ਲੱਗਿਆ। ਫਿਰ ਐਸਐਸਪੀ ਹੁਸ਼ਿਆਰਪੁਰ ਜਾ ਕੇ ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਸਾਈਡ ਉਹਨਾਂ ਨੂੰ ਹੈਂਡਓਵਰ ਕਰਤਾ। ਉਸ ਦਾ ਕੇਸ ਹੁਣ ਕੰਪਲੇਂਟ ਨੋਟ ਹੋਈ ਹੈ।
ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਜੀ?
ਇਹ 8,55,000 ਦਾ ਫਰੋਡ ਹੋਇਆ।
ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗਦੇ ਕਿ ਇਹਨਾਂ ਲੋਕਾਂ ਨੂੰ ਪਕੜੋ ਹੈ ਨਾ, ਔਰ ਇਹਨਾਂ ਨੂੰ ਸਜ਼ਾ ਮਿਲੇ ਅੱਛੀ ਤਰ੍ਹਾਂ, ਔਰ ਬਾਕੀ ਦੇ ਕੰਨ ਹੋਣ ਤਾਂ ਕਿ ਪਬਲਿਕ ਨੂੰ ਵੀ ਪਤਾ ਲੱਗੇ, ਜਾਗਰੂਕ ਹੋਵੇ, ਇੱਦਾਂ ਦੇ ਇਹਨਾਂ ਫਰਾਡਾਂ ਵਿੱਚ ਨਹੀਂ ਫਸਣਾ। ਇਹਨਾਂ ਨੇ ਮੇਰੇ ਨਾਲ ਬਹੁਤ ਬੜਾ ਫਰਾਡ ਮਾਰਿਆ, ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਨੀ ਕਮ ਹੈ ਕਿ ਇਹਨਾਂ ਫਰਾਡਾਂ ਤੋਂ ਬਹੁਤ ਬਚੋ। ਮੈਂ ਬਿਲਕੁਲ ਅਣਜਾਣ ਥਾ ਇਹਨਾਂ ਚੀਜ਼ਾਂ ਤੋਂ, ਮੈਂ ਬਿਲਕੁਲ ਮੁਝੇ ਪਤਾ ਨਹੀਂ ਵੀ ਬਾਕੀ ਇਹ ਕੋਈ ਸਾਰੇ ਇਸ ਏਰੀਏ ਵਿੱਚ ਇਹ ਇੱਕ ਪਾਰਟੀ ਇਕੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ, ਗਰੋਹ ਕੰਮ ਕਰ ਰਿਹਾ।
ਇੱਕ ਗਰੋਹ ਕੰਮ ਕਰ ਰਿਹਾ ਤੁਸੀਂ।
ਇਹ ਜੀ ਸਾਡੇ ਕੋਲ ਮੁਕੱਦਮਾ 61/24 ਜਿਹੜਾ ਹੈ ਜੀ, ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ, ਜਿਹੜਾ ਆਫਟਰ ਇਨਕੁਆਰੀ ਹੋਇਆ। ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗੰਧਰਵ ਸਿੰਘ, ਜਿਹੜੇ ਵਾਸੀ ਸੀਵਾ ਵਾਸ PS garhshankar ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਦੀ ਉਮਰ 74 ਸਾਲ ਦੇ ਕਰੀਬ ਹੈ, ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ online fraud ਹੋਇਆ ਸੀ ਉਹਨਾਂ ਨਾਲ 8,55,000 ਦਾ। ਤੇ ਇਹਦੇ ਵਿੱਚ FIR ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ।